ਧੰਨ Baba Shri Chand Ji. ਇੱਕ ਵਾਰ ਜਦੋਂ Baba Shri Chand Ji ਜੰਗਲ ਵਿੱਚ ਸਮਾਧੀ ਲਾ ਕੇ ਬੈਠੇ ਹੋਏ ਸਨ, ਆਸ-ਪਾਸ ਬਹੁਤ ਸਾਰੀਆਂ ਸੰਗਤਾਂ ਬਾਬਾ ਜੀ ਦੇ ਕੋਲ ਬੈਠੀਆਂ ਹੋਈਆਂ ਸਨ। Baba Shri Chand Ji ਪ੍ਰਭੂ ਭਗਤੀ ਵਿੱਚ ਲੀਨ ਸਨ। ਜੰਗਲ ਦੇ ਵਿੱਚੋਂ ਇੱਕ ਬਹੁਤ ਵੱਡਾ ਸੱਪ ਨਿਕਲ ਕੇ Baba Shri Chand Ji ਦੇ ਕੋਲ ਘੁੰਮਣ ਲੱਗ ਪਿਆ। ਸਾਰੇ ਲੋਕ ਡਰਦੇ ਹੋਏ ਪਿੱਛੇ-ਪਿੱਛੇ ਦੂਰ ਹਟ ਗਏ। Baba Shri Chand Ji ਪ੍ਰਭੂ ਭਗਤੀ ਵਿੱਚ ਅਡੋਲ ਬੈਠੇ ਰਹੇ। Baba Shri Chand Ji ਦੇ ਚਿਹਰੇ ਦੇ ਉੱਤੇ ਰੂਹਾਨੀ ਚਮਕ ਚਮਕ ਰਹੀ ਸੀ। ਪਰਮਾਤਮਾ ਦਾ ਨੂਰ Baba Shri Chand Ji ਦੇ ਚਿਹਰੇ ਦੇ ਉੱਪਰ ਚਮਕ ਰਿਹਾ ਸੀ। ਸਾਰੀਆਂ ਸੰਗਤਾਂ ਸੱਪ ਦੇ ਡਰ ਦੇ ਕਰਕੇ ਦੂਰ-ਦੂਰ ਹਟ ਗਈਆਂ। Baba Shri Chand Ji ਦੇ ਕੋਲ ਸੱਪ ਆ ਗਿਆ ਅਤੇ Baba Shri Chand Ji ਦੇ ਕੋਲ ਆਣ ਕੇ ਖੜਾ ਹੋ ਗਿਆ ਅਤੇ ਉਸ ਸੱਪ ਨੇ Baba Shri Chand Ji ਦੇ ਉੱਪਰ ਆਪਣੇ ਫਨ ਦੇ ਨਾਲ ਛਾਂ ਕਰ ਦਿੱਤੀ। Baba Shri Chand Ji ਭਗਤੀ ਵਿੱਚ ਲੀਨ ਰਹੇ। ਜਦੋਂ Baba Shri Chand Ji ਦੀ ਅੱਖ ਖੁੱਲੀ ਤਾਂ Baba Shri Chand Ji ਨੇ ਦੇਖਿਆ ਕਿ ਸੱਪ ਉਹਨਾਂ ਨੂੰ ਛਾਂ ਕਰਕੇ ਖੜਾ ਹੈ। Baba Shri Chand Ji ਦੀ ਕਿਰਪਾ ਦਾ ਉਹ ਭਾਗੀਦਾਰ ਬਣਿਆ। Baba Shri Chand Ji ਨੇ ਸੱਪ ਨੂੰ ਆਸ਼ੀਰਵਾਦ ਦਿੱਤਾ ਅਤੇ ਬੋਲੇ ਕਿ ਹੇ ਜੀਵ, ਤੇਰੇ ਵਿੱਚ ਵੀ ਪਰਮਾਤਮਾ ਦੀ ਆਤਮਾ ਦੀ ਰੋਸ਼ਨੀ ਹੈ, ਜਾ ਸਭ ਦਾ ਭਲਾ ਕਰ। ਇਸ ਤੋਂ ਬਾਅਦ ਉਸ ਸੱਪ ਨੇ ਕਿਸੇ ਨੂੰ ਵੀ ਨੁਕਸਾਨ ਨਾ ਪਹੁੰਚਾਇਆ। ਹੁਣ ਉਸ ਨੂੰ ਰੱਬੀ ਗਿਆਨ ਹੋ ਚੁੱਕਾ ਸੀ। Baba Shri Chand Ji ਦੀ ਕਿਰਪਾ ਦੇ ਨਾਲ Baba Shri Chand Ji ਦੀ ਕਿਰਪਾ ਦੇ ਨਾਲ ਉਹ ਵੀ ਪਰਮਾਤਮਾ ਦੀ ਮਿਹਰ ਦਾ ਭਾਗੀਦਾਰ ਬਣਿਆ ਅਤੇ ਮੁਕਤੀ ਦੇ ਰਾਹ ਦੇ ਉੱਪਰ ਚੱਲਿਆ। ਇਸ ਤਰ੍ਹਾਂ Baba Shri Chand Ji ਨੇ ਸਾਰਿਆਂ ਜੀਵਾਂ ਨੂੰ ਤਾਰਿਆ। Baba Shri Chand Ji ਦੀ ਕਿਰਪਾ ਦੇ ਨਾਲ ਇਨਸਾਨ ਤਾਂ ਕੀ ਸੱਪ ਅਤੇ ਜੀਵ ਵੀ ਤਰ ਗਏ। ਜਿਵੇਂ Baba Shri Chand Ji ਦਾ ਉਪਦੇਸ਼ ਹੈ, ਜੀਵਾਂ ਦਾ ਭਲਾ ਕਰੋ, ਪਰਮਾਤਮਾ ਸਭ ਦਾ ਭਲਾ ਕਰਦੇ ਹਨ। Baba Shri Chand Ji ਆਪਣੇ ਭਗਤਾਂ ਦੇ ਨਾਲ ਰਹਿੰਦੇ ਹਨ। ਪੁਕਾਰਨ ਦੀ ਗੱਲ ਹੈ, ਸਾਰੇ ਜੀਵਾਂ ਦੇ ਉੱਤੇ ਉਪਕਾਰ ਕਰਨ ਦੀ ਗੱਲ ਹੈ। Baba Shri Chand Ji ਦੀ ਕਿਰਪਾ ਸਾਰੇ ਜੀਵ ਅਤੇ ਇਨਸਾਨਾਂ ਦੇ ਉੱਪਰ ਹੁੰਦੀ ਹੈ। ਧੰਨ ਧੰਨ Baba Shri Chand Ji ਮਹਾਰਾਜ।